ਸੰਤੋ ਸਾਗਰ ਪਾਰ ਉਤਰੀਐ, ਸੰਤੋ ਸਾਗਰ ਪਾਰ ਉਤਰੀਐ, ਸੰਤੋ ਸਾਗਰ ਪਾਰ ਉਤਰੀਐ, ਸੰਤੋ। ਸੰਤੋ ਸਾਗਰ ਪਾਰ ਉਤਰੀਐ, ਸੰਤੋ ਸਾਗਰ। ਜੇ ਕੋ ਬਚਨ ਕਮਾਵੈ ਸੰਤਨ ਕਾ, ਜੇ ਕੋ ਬਚਨ ਜੇ ਕੋ ਬਚਨ ਕਮਾਵੈ ਸੰਤਨ ਕਾ, ਜੇ ਕੋ ਬਚਨ।
ਧੰਨ ਧੰਨ ਬਾਬਾ ਅਤਰ ਸਿੰਘ ਮਹਾਰਾਜ ਜੀ ਮਸਤੂਆਣਾ ਸਾਹਿਬ ਵਾਲੇ, ਜਿਨ੍ਹਾਂ ਨੇ ਇੱਥੇ ਚਰਨ ਪਾਏ। ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ Rara Sahib ਵਾਲੇ, ਜਿਨ੍ਹਾਂ ਨੇ ਇੱਥੇ ਚਰਨ ਪਾਏ ਤੇ ਦੀਵਾਨ ਲਾਏ। ਧੰਨ ਧੰਨ ਛੋਟੇ ਮਹਾਰਾਜ ਜੀ ਸੰਤ ਬਾਬਾ ਕਿਸ਼ਨ ਸਿੰਘ ਮਹਾਰਾਜ, ਜਿਹੜੇ ਇੱਥੇ ਚਰਨ ਪਾਉਂਦੇ ਰਹੇ ਤੇ ਧਰਤੀ ਨੂੰ ਪਵਿੱਤਰ ਕਰਦੇ ਰਹੇ। ਇਸ ਤਰ੍ਹਾਂ ਜਥੇਦਾਰ ਸੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਗੁਰ ਸ਼ਬਦ ਨਾਲ, ਬਾਣੀ ਦੁਆਰਾ, Kirtan ਦੁਆਰਾ ਸੰਗਤਾਂ ਨੂੰ ਗੁਰੂ ਨਾਲ ਜੋੜਿਆ। ਸਾਧ ਸੰਗਤ, ਇਹ ਕਿਰਪਾ ਹੀ ਹੈ ਸਤਿਗੁਰਾਂ ਦੀ। ਉਦੋਂ ਲੋੜ ਸੀ ਤੇ ਮੈਂ ਬੇਨਤੀ ਕੀਤੀ ਤੇ ਜਿੰਨੇ ਵੀ ਦਾਨੀ ਸੱਜਣ ਨੇ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਇੱਕ ਛੋਟੀ ਜਿਹੀ ਬੇਨਤੀ ਤੇ ਆਪਣੇ ਧਨ ਨੂੰ, ਮਾਇਆ ਨੂੰ ਸਫਲੀ ਕਰਨ ਵਾਸਤੇ ਬਣਾਇਆ। ਤਾਂ ਗੁਰੂ ਨਹੀਂ ਹੈ ਕਿ ਬੰਦਾ ਥੋੜ੍ਹੀ ਕਰਦਾ ਸਾਧ ਸੰਗਤ, ਸਤਿਗੁਰੂ ਆਪ ਹੀ ਵਰਤਦੇ ਹਨ।
ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸੋ ਬਹੁਤ ਕਿਰਪਾ ਹੋਈ। ਆਓ ਅਸੀਂ ਹੁਣ ਰਾਤ ਦੇ ਦੀਵਾਨ ਦਹਿਲੀ ਖੁਰਦ, ਅੱਜ ਦਾ ਵੀ ਦੀਵਾਨ ਹੈ ਉੱਥੇ ਸੱਤ ਤੋਂ ਨੌ, ਕੱਲ੍ਹ ਨੂੰ ਵੀ ਉੱਥੇ ਹੀ ਦੀਵਾਨ ਹੈ। ਜਿਹੜੀ ਸੰਗਤ ਪਹੁੰਚ ਸਕਦੀ ਹੈ ਭਾਈ ਉਹ ਹੁਣ ਹਨ, ਸਭ ਦੇ ਪਾਸ ਸਾਧਨ ਹਨ, ਜ਼ਰੂਰ ਉੱਥੇ ਪਹੁੰਚਣ ਦੀ ਖੇਚਲ ਕਰਨੀ, ਗੁਰੂ ਦੀਆਂ ਖੁਸ਼ੀਆਂ ਲਈਏ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਰੀਐ ਥੋ ਗੁਰ ਪ੍ਰਸਾਦੀ ਤਰੀਐ ਸੰਤੋ, ਸਾਗਰ ਪਾਰ ਉਤਰੀਐ। ਸੰਤੋ।